ਅਸੁਨ ਪ੍ਰੇਮ ਉਬਾਹੜਾ ਕਿਉ ਮਿਲੀਐ ਹਰ ਜਾਏ।
ਅਸ ਹੁੰਦਾ ਮੈਂ, ਅਸ ਕਿਰਪਾਨ ਖੰਡੋ ਖੜਗ, ਅਸ ਹੁੰਦੀ ਹੈ ਹਉਮੈ ਦੀ ਤਲਵਾਰ, ਕਲਕਾਤੀ ਕਲਪਨਾ ਰੂਪੀ ਤਲਵਾਰ, ਮੇਰੀ ਮਰਜ਼ੀ ਇਹ ਅਸ ਹੈ। ਕਿਰਪਾਨ ਕਿਰਪਾ ਹੈ, ਗੁਰ ਕਾ ਭਾਣਾ, ਕਿਰਪਾਨ ਇਹਦੇ ਨਾਲ ਖੰਡਾ ਬਣਦਾ। ਅਸ ਕਿਰਪਾਨ ਖੰਡੋ ਖੜਗ, ਇਹ ਖੜਗ ਹੈ, ਇਹ ਇਹ ਖੰਡਾ ਹੈ। ਇੱਕ ਪਾਸੇ ਇੱਕ ਧਾਰ ਸਾਡੇ ਮਰਜ਼ੀ ਦੀ ਹੈ, ਇੱਕ ਪਾਸੇ ਉਹਦੀ ਮਰਜ਼ੀ ਦੀ ਧਾਰ। ਦੋਏ ਧਾਰਾਂ ਇਕੱਠੀਆਂ ਰਲ ਜੇ ਤਾਂ ਮਨਮੁਖਾਂ ਦੇ ਹਿਰਦੇ 'ਚ ਦੋਏ ਧਾਰਾਂ ਹੁੰਦੀਆਂ ਨੇ। ਜਨਰਲ ਆਦਮੀ ਦੇ ਹਿਰਦੇ ਦੋਏ ਧਾਰਾਂ ਨੇ। ਮਨੁੱਖ ਜਦ ਪੈਦਾ ਹੁੰਦਾ ਦੋਏ ਧਾਰਾਂ ਨੇ ਉਹਦੇ ਹਿਰਦੇ 'ਚ, ਮਾਨਸ ਦੇ ਹਿਰਦੇ 'ਚ। ਪਰ ਇੱਕ ਧਾਰ ਨੇ ਕੰਮ ਕਰਨਾ, ਇੱਕ ਨੇ ਕਰਨਾ। ਇੱਕ ਪਾਸੇ ਨੂੰ ਖੰਡਾ ਚੱਲਣਾ, ਦੂਏ ਪਾਸੇ, ਦੋਏ ਪਾਸੇ ਨਹੀਂ ਚੱਲਣਾ ਖੰਡਾ। ਉਧਰ ਨੂੰ ਚਲਾ ਵਰਤਣਾ ਖੰਡੇ ਨੂੰ ਜਿੱਧਰ ਗੁਰ ਕੀ ਮਰਜ਼ੀ ਹੈ ਨਾ। ਧਾਰ ਗਿਆਨ ਖੜਗ ਵਾਲੀ ਹੈ, ਗੁਰ ਕਾ ਭਾਣਾ ਜਿੱਧਰਲੇ ਪਾਸੇ ਗੁਰ ਦੀ ਮਰਜ਼ੀ ਹੈ, ਉਧਰਲੀ ਧਾਰ ਦੇ ਚੱਲਣਾ, ਦੂਜੀ ਧਾਰ ਨੂੰ ਦੇ ਪਿੱਛੇ ਪਿੱਛੇ ਜਾਣਾ। ਜੇ ਦੂਜੀ ਧਾਰ ਚਲਾਤੀ ਉਹਨੇ ਭਰਮ ਪਾਉਣਾ,
ਇੱਕ ਭਰਮ ਭੁਲਾਈ ਇੱਕ ਭਗਤੀ ਦਾ।
ਉਹ ਭਰਮ ਵਾਲੀ ਹੈ, ਉਹ ਨੁਕਸਾਨ ਕਰਨ ਵਾਲੀ ਹੈ। ਇਸ ਕਰਕੇ ਖੰਡੇ ਨੂੰ ਇਹ ਸਰਕਲ 'ਚ ਚੱਲਦਾ ਰਹਿਣਾ, ਇੱਕੋ ਧਾਰ ਤੇ ਕੰਮ ਲੈਣਾ, ਦੂਜੀ ਤੇ ਕੰਮ ਹੀ ਨਹੀਂ ਲੈਣਾ। ਪਰ ਇਹ ਦੂਏ ਪਾਸੇ ਪਿਆ, ਆਪਣੀ ਮਰਜ਼ੀ ਵਾਲੇ ਪਾਸੇ। ਕਿੰਨਾ ਚਿਰ ਦਾ ਪਿਆ, ਕਹਿੰਦਾ ਕਿੰਨੇ ਯੁੱਗ ਲੰਘੇ ਉਸੇ ਪਾਸੇ ਪਿਆ, ਆਪਣੀ ਮਰਜ਼ੀ ਉਹ ਚੱਲਦੀ ਹੈ। ਹੁਣ ਛੱਡਣੀ ਹੈ ਮਨੁੱਖਾ ਜਾਨ ਬਚਾ ਕੇ ਆਪਣੀ ਮਰਜ਼ੀ ਛੱਡ ਦੇਣੀ, ਬਿਲਕੁਲ ਤਿਆਗ ਦੇਣੀ ਹੈ। ਪਿੱਛੇ ਬਿਲਕੁਲ ਨਹੀਂ ਤਿਆਗੀ ਆਪਣੀ ਮਰਜ਼ੀ, ਤਿਆਗੀ ਉਹ ਨਹੀਂ ਜਾ ਸਕਦੀ ਬਿਲਕੁਲ। ਹੁਣ ਬਿਲਕੁਲ ਤਿਆਗ ਦੇਣੀ ਹੈ।
asuni ਪ੍ਰੇਮ ਉਬਾਹੜਾ ਕਿਉ ਮਿਲੀਐ ਹਰ ਜਾਏ।
ਮੇਰੇ ਅੰਦਰ ਅਸਲ ਮਤਲਬ ਮੇਰਾ ਮੈਂ ਅਸੁਨ ਮੇਰੇ ਅੰਦਰ ਮੈਨੂੰ ਪ੍ਰੇਮ ਵਾਲਾ, ਪ੍ਰੇਮ ਦਾ ਵਾਲਾ ਹੈ, ਪ੍ਰੇਮ ਉਮੜ ਪਿਆ ਮੇਰੇ ਅੰਦਰ,
ਕਿਉ ਮਿਲੀਐ ਹਰ ਜਾਏ।
ਇੰਨਾ ਕਾਹਲਾ ਪੈ ਗਿਆ ਮਨ ਵੀ ਕਿਸ ਤਰੀਕੇ ਨਾਲ ਕਿਹੜੀ ਘੜੀ ਹਰ ਨੂੰ ਜਾ ਕੇ ਮਿਲਣੀ, ਕਿਉਂਕਿ ਜੋ ਪਿੱਛੇ ਸੁਣ ਲਿਆ ਉਹਦਾ ਗਿਆਨ ਹੋ ਗਿਆ, ਜੋ ਪਿੱਛੇ ਸੁਣ ਲਿਆ ਉਹ ਗਿਆਨ, ਕਿਹੜੀ ਘੜੀ ਜਾ ਕੇ ਹਰ ਦੇ ਨਾਲ ਮਿਲਾਪ ਕਰ ਲਈ, ਇਹ ਪ੍ਰੇਮ ਦਾ ਉਮਾੜਾ ਪੈਦਾ ਹੋ ਗਿਆ।
ਮਨ ਤਨ ਪਿਆਸ darshan ਘਣੀ ਕੋਈ ਆਣ ਮਿਲਾਵੈ ਮਾਏ।
ਮਨ ਦੇ ਕਰਕੇ, ਤਨ ਕਰਕੇ ਪਿਆਸ ਹੈ ਹਿਰਦੇ ਵਿੱਚ ਬਹੁਤ ਜ਼ਿਆਦਾ,
darshan ਘਣੀ
ਕੜੀ ਪਿਆਸ ਹੈ।
ਕੋਈ ਆਣ ਮਿਲਾਵੈ ਮਾਈ।
ਕੋਈ ਛੇਤੀ ਮਿਲਾ ਦੇਵੇ, ਕੋਈ ਰਾਹ ਐਸਾ ਪਤਾ ਲੱਗੇ। ਇਹ ਕਿਹਦੀ ਅਵਸਥਾ ਹੈ? ਗੁਰੂ ਅੰਗਦ ਦੀ ਅਵਸਥਾ, ਗੁਰੂ ਅਮਰਦਾਸ ਦੀ ਅਵਸਥਾ ਹੈ, ਮਿਲਣ ਤੋਂ ਪਹਿਲਾਂ ਦੀ ਅਵਸਥਾ। ਕਬੀਰ ਦੀ ਅਵਸਥਾ ਗਿਆਨ ਮਿਲਣ ਤੋਂ ਪਹਿਲਾਂ ਦੀ ਅਵਸਥਾ, ਫਰੀਦ ਦੀ ਅਵਸਥਾ ਮਿਲਣ ਤੋਂ ਪਹਿਲਾਂ ਦੀ ਅਵਸਥਾ। ਸਾਰਿਆਂ ਦੀ ਅਵਸਥਾ ਹੁੰਦੀ ਹੈ। ਸੰਤੋਖ ਤੱਕ ਪਹੁੰਚ ਗਿਆ, ਗਾਹਾਂ ਦਾ ਪਤਾ ਨਹੀਂ, ਉਹਦੀ ਅਵਸਥਾ ਹੁੰਦੀ।
ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ।
ਕਹਿੰਦੇ ਸੰਤ ਜਿਹੜੇ ਨੇ ਇਸ ਪ੍ਰੇਮ ਦੇ ਵਿੱਚ, ਜੇ ਇੱਥੇ ਤੱਕ ਪ੍ਰੇਮ ਪਹੁੰਚੇ ਕੋਈ, ਅੱਗੇ ਸਹਾਈ ਸੰਤ ਜੇ ਕੋਈ ਹੋਵੇ, ਉਹ ਸਹਾਇਤਾ ਕਰਦੇ ਨੇ ਅੱਗੇ, ਸਹਾਈ ਨੇ ਪ੍ਰੇਮ ਕੇ, ਸੰਤ ਕੋਲ ਕੁਝ ਨਹੀਂ। ਇਸ ਪ੍ਰੇਮ ਦੇ ਸੰਤ ਸਹਾਈ ਨੇ ਸਰ, ਸਹਾਇਤਾ ਕਰ ਦਿੰਦਾ, ਕੋਈ ਗੱਲ ਦੱਸ ਦਿੰਦਾ, ਸਮਝਾ ਦਿੰਦਾ। ਸੰਤ ਸਹਾਈ ਪ੍ਰੇਮ ਕੇ ਉਹ ਤਿਨ ਕੇ ਲਾਗਾ, ਉਹਨਾਂ ਦੇ ਪਿੱਛੇ ਲੱਗੀ, ਉਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਵੇਂ ਕੀਤਾ।
ਪਾਏ।
ਸੰਤ ਕੀ ਹੁੰਦਾ? ਸੰਤ ਉਹ ਹੈ ਜਿਹਦੇ ਕੋਲ ਸੱਚ ਹੁੰਦਾ। ਨਾਨਕ ਸੰਤ ਮਿਲਿਆ ਸੱਚ ਜਿਹਨੇ ਸੱਚ ਤੱਕ ਪਹੁੰਚ ਕੇ ਪ੍ਰਾਪਤੀ ਕਰ ਲਈ ਸਕਦੀ, ਉਹ ਸੰਤ।
ਪਾਈਐ।
ਇਹਨੂੰ ਅਜੇ ਸੱਚ ਦਾ ਪਤਾ ਨਹੀਂ। ਕਹਿੰਦੇ ਉਹ ਸੰਤ ਨੂੰ ਟੋਲੀਏ ਜਿਹਦੇ ਕੋਲ ਸੱਚ ਹੋਵੇ, ਮਿਲ ਜਵੇ ਉਹ ਸੱਚ, ਫਿਰ ਉਹ ਤੋਂ ਲਈਏ ਸੱਚ, ਸਹਾਈ ਹੋ ਗਿਆ। ਧਰਮ ਦਾ ਸੱਚਾ ਗਿਆਨ ਲੈ ਕੇ ਫਿਰ ਉਹਨੂੰ ਕਮਾਈਏ, ਫਿਰ ਉਹ ਅਵਸਥਾ ਆਵੇ।
ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਹੀਂ ਜਾਏ।
ਪ੍ਰਭ ਤੇ ਬਿਨਾਂ ਸੁੱਖ ਨਹੀਂ ਪਾਇਆ ਜਾ। ਹੁਣ ਪ੍ਰਭ ਬਾਹਰ ਬਣਾਈ ਬੈਠੇ ਨੇ ਲੋਕ, ਬਾਹਰ ਟੋਲਦੇ ਨੇ, ਬਾਹਰ ਮਿਲ ਨਹੀਂ ਰਿਹਾ। ਪ੍ਰਭ ਅੰਦਰ, ਕਹੀਂ ਵੀ ਜਾਂਦੇ ਨੇ ਅੰਦਰ, ਪਰ ਸਾਖੀਆਂ ਜਿਹੜੀਆਂ ਨੇ ਸਾਬਤ ਕਰਦੀਆਂ ਨੇ, ਬਾਹਰੋਂ ਮਿਲਿਆ, ਫਲਾਣੇ ਨੂੰ ਮਿਲਿਆ, ਉਹਨੂੰ ਮਿਲਿਆ, ਉਹਨੂੰ ਮਿਲਿਆ। ਇਹ ਦੋ ਤਾਂ ਖੜੀਆਂ ਕਰਦੀਆਂ ਨੇ ਸਾਖੀਆਂ। ਧਰਮ ਦੇ ਵਿੱਚ ਸਾਖੀਆਂ ਕੁਝ ਹੋਰ ਕਹਿੰਦੀਆਂ ਨੇ, ਅਸਲੀਅਤ ਕੁਝ ਹੋਰ। ਉਹ ਜਿਹੜੀਆਂ ਸਾਖੀਆਂ ਘੜੀਆਂ ਨੇ ਝੂਠੀਆਂ, ਇਹ ਦੁਬਿਧਾ ਖੜੀਆਂ ਕਰ ਦਿੰਦੀਆਂ। ਦੁਬਿਧਾ ਇਹਨਾਂ ਦੀ ਖੜੀ ਕੀਤੀ, ਉਹ ਝੂਠੀਆਂ ਨੇ। ਫਿਰ ਉਹ ਸੰਤ ਉਹ ਝੂਠ ਦਾ ਪਰਦਾ ਫਾਸ਼ ਕਰਦਾ, ਖੋਟੇ ਖਰੇ ਦੀ ਪਛਾਣ ਸਮਝਾਉਂਦਾ, ਤਾਂ ਉਹ ਝੂਠ ਨੂੰ ਛੱਡਦਾ ਸਾਖੀਆਂ ਨੂੰ।
ਉਹ ਜਿੰਨਾ ਚਿਰ ਝੂਠ ਜਿਹੜੀਆਂ ਸਾਖੀਆਂ ਨੇ ਉਹਨਾਂ ਨੂੰ ਅੰਦਰੋਂ ਧੋ ਨਹੀਂ ਨਾ ਦਿੰਦਾ, ਉਹਨਾਂ ਨੂੰ ਉਹਨਾਂ ਦੀ ਮਾਨਤਾ ਕੱਢ ਨਹੀਂ ਦਿੰਦਾ, ਓਨਾ ਚਿਰ ਗਾਹਾਂ ਨਹੀਂ ਚੱਲ ਸਕਦਾ।
ਬਿਨ ਪ੍ਰਭ ਕਿਉ
ਸਾਖੀਆਂ ਹੀ ਘੇਰਦੀਆਂ ਨੇ, ਹੋਰ ਕੀ ਘੇਰਦੀਆਂ ਨੇ ਪੂਰੇ ਤੇ। ਝੂਠ ਘੇਰ ਲੈਂਦਾ, ਝੂਠ ਉਲਝਾਵੇ ਚ ਪਾ ਦਿੰਦਾ।
ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ।
ਪ੍ਰਭ ਦੇ ਬਿਨਾਂ ਤਾਂ ਸੁੱਖ ਮਿਲੇ ਨਹੀਂ ਸਕਦਾ, ਦੂਜੀ ਕੋਈ ਜਗ੍ਹਾ ਹੀ ਨਹੀਂ ਹੋਰ ਜਿੱਥੋਂ ਸੁੱਖ ਮਿਲੇ। ਹੋਰ ਜਗ੍ਹਾ ਤਾਂ ਹੈ ਨਹੀਂ ਕੋਈ, ਸੁੱਖ ਨਹੀਂ ਕਿਤੋਂ ਵੀ ਮਿਲਣਾ।
ਜਿਨੀ ਚਾਖਿਆ ਪ੍ਰੇਮ ਰਸ, ਤ੍ਰਿਪਤ ਰਹੇ ਅਘਾਏ।
ਜਿਨ੍ਹਾਂ ਨੇ ਪ੍ਰੇਮ ਰਸ ਚੱਖ ਲਿਆ
ਸੇ ਤ੍ਰਿਪਤ ਰਹੇ ਅਘਾਏ।
ਉਹ ਤ੍ਰਿਪਤ ਨੇ, ਅਘਾਏ ਨੇ, ਰੱਜੇ ਆਨੰਦ ਰਹਿੰਦੇ ਨੇ। ਉਹਨਾਂ ਦੇ ਅੰਦਰ ਕੋਈ ਮਾਇਆ ਦੀ ਭੁੱਖ, ਕੋਈ ਤ੍ਰਿਸ਼ਨਾ ਰੂਪੀ ਚੀਜ਼ ਹੈ ਹੀ ਨਹੀਂ, ਕੋਈ ਮਾਇਆ ਦਾ ਸੰਕਲਪ ਹੈ ਹੀ ਨਹੀਂ, ਕੋਈ ਸੰਸਾਰੀ ਇੱਜ਼ਤ ਦੀ ਭੁੱਖ ਹੈ ਹੀ ਨਹੀਂ।
ਆਪ ਤਿਆਗ ਬਿਨਤੀ ਕਰੈ, ਲੇਹੋ ਪ੍ਰਭੂ ਲੜ ਲਾਏ।
ਉਹ ਆਪਾ ਤਿਆਗਦੇ ਨੇ, ਉਹ ਕਹਿੰਦੇ ਅਸੀਂ ਤਾਂ ਕੁਝ ਵੀ ਨਹੀਂ, ਮੈਂ ਨਹੀਂ ਕੁਛ ਹੋ ਨਹੀਂ, ਆਪਣੀ ਹਸਤੀ ਮਿਟਾ ਦਿੰਦੇ ਨੇ ਉਹ। ਆਪ ਤਿਆਗ
ਬਿਨਤੀ ਕਰੈ,
ਬੇਨਤੀ ਕਰਦੇ ਨੇ, ਆਪਣੇ ਆਪ ਨੂੰ ਮੰਨਦੇ ਨੇ ਸੰਤ ਵੀ ਅਸੀਂ ਤਾਂ ਉਹ ਹਾਂ ਜੀ, ਉਹ ਸਾਡੇ ਆਪਣੇ ਜਿਨ੍ਹਾਂ ਤੋਂ ਪਹਿਲਾਂ ਜਿਨ੍ਹਾਂ ਦੇ ਚੇਲੇ ਬਣਦੇ ਨੇ, ਆਪ ਉਹਨਾਂ ਨੂੰ ਗੁਰੂ ਬਣਾਉਂਦੇ ਨੇ, ਬਰਸੀਆਂ ਬਣਾਉਂਦੇ ਨੇ, ਉਹਨਾਂ ਵਾਸਤੇ ਝੂਠ ਬੋਲਦੇ ਨੇ, ਉਹਨਾਂ ਦੀਆਂ ਵਿੱਚ ਸ਼ਕਤੀਆਂ ਦੱਸਦੇ ਨੇ, ਤਾਂ ਹੀ ਆਪਣੀ ਇੱਜ਼ਤ ਉਹ ਵੀ ਇਹਨਾਂ ਨੂੰ ਦੇ ਕੇ ਸਾਡੇ ਤੇ ਵੀ ਕਿਰਪਾ ਕਰ ਗਏ, ਉਹਨਾਂ ਦੀ ਕਿਰਪਾ ਹੋ ਗਈ ਵੀ ਅਗਲੇ ਨੂੰ ਭਰਮ ਹੋ ਜਾਵੇ ਵੀ ਇਹਦੇ ਕੋਲ ਪਤਾ ਨਹੀਂ ਕੀ ਹੈ।
ਲੇਹੋ ਪ੍ਰਭੂ ਲੜ ਲਾਏ।
ਆਹ ਕੁਛ ਹੈ ਇਹਨਾਂ ਕੋਲ, ਸਾਰਾ ਫਰਾਡ, ਸਾਰਾ ਝੂਠ।
ਆਪ ਤਿਆਗ ਬਿਨਤੀ ਕਰੈ, ਲੇਹੋ ਪ੍ਰਭੂ ਲੜ ਲਾਏ।
ਹਾਂ, ਉਹ ਤਾਂ ਪ੍ਰਭੂ ਨੂੰ ਕਹਿੰਦੇ ਵੀ ਤੂੰ ਲੜ ਲਾ ਲੈ, ਮੇਰੇ 'ਚ ਕੁਛ ਨਹੀਂ ਹੈ, ਮੈਂ ਕੁਛ ਨਹੀਂ ਕਰ ਸਕਦਾ। ਇਹ ਤਾਂ ਕਰਦੇ ਨੇ ਭਗਤ, ਇਹ ਤਾਂ ਗੁਰੂਆਂ ਨੇ ਕੀਤਾ ਆਪ, ਸੰਤ ਕੁਝ ਹੋਰੇ ਕਰਦੇ ਨੇ। ਜੇ ਇਹਦਾ ਪ੍ਰਚਾਰ ਕਰਨ ਫਿਰ ਆਪਣਾ ਕੱਖ ਨਹੀਂ ਰਹਿੰਦਾ ਪੱਲੇ, ਫਿਰ ਕੱਖ ਨਹੀਂ ਰਹਿੰਦਾ ਪੱਲੇ। ਇਹਨਾਂ ਨੂੰ ਬਰਦਾਸ਼ਤ ਨਹੀਂ ਵੀ ਸਾਡੀ ਇੱਜ਼ਤ ਨਾ ਹੋਵੇ, ਆਪਣੀ ਇੱਜ਼ਤ ਘਟਾਉਣੀ ਉਹਨਾਂ ਨੂੰ ਬਰਦਾਸ਼ਤ ਨਹੀਂ। ਇਸ ਕਰਕੇ ਪਰਦਾ ਰੱਖਣਾ, ਫਰਾਡ ਰੱਖਣਾ, ਪਤਾ ਨਾ ਲੱਗਣ ਦੇਣਾ ਮੇਰੇ ਕੋਲ ਗਿਆਨ ਹੈ ਕਿ ਨਹੀਂ ਹੈ। ਗਿਆਨ ਦੀ ਗੱਲ ਹੀ ਨਾ ਕਰਨੀ, ਗਿਆਨ ਦੀ ਗੱਲ ਕਰੇ ਤੇ ਪਤਾ ਲੱਗ ਜੂਗਾ ਵੀ ਇਹਦੇ ਕੋਲ ਹੈ ਕਿ ਨਹੀਂ ਹੈ। ਸਾਖੀਆਂ ਸੁਣਾ ਕੇ ਪਾਸੇ ਹੋ ਜਾਣ, gurbani ਦੀ ਗੱਲ ਛੇੜਦੇ ਹੀ ਨਹੀਂ, ਇਹ ਤੋਂ ਤਾਂ ਪਤਾ ਲੱਗ ਜੂਗਾ ਅਰਥ ਗਲਤ ਹੋ ਗਏ, ਕੋਈ ਟਿੱਪਣੀ ਕਰ ਦੂਗਾ।
ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨ ਜਾਏ।
ਜਿਹੜੀਆਂ ਹਰ ਕੰਤ ਨੇ ਬੁਲਾ ਲਈਆਂ, ਹਰ ਕੰਤ ਹੈ ਜਿਹੜੀ, ਹਰ ਕੰਤ ਨਾਲ ਮਿਲ ਗਈ ਸੁਰਤ, ਆਪਣੇ ਅੰਦਰ ਜੁੜ ਗਈ ਜਿਹੜੀ ਸੁਰਤ ਜਾ ਕੇ, ਜਿਹਦਾ ਧਿਆਨ ਆਪਣੇ ਅੰਦਰ ਜੁੜ ਗਿਆ ਜਾ ਕੇ, ਉਹਨੇ ਪਿਛੜ ਕੇ ਹੁਣ ਕਿੱਥੇ ਜਾਣਾ, ਬਾਹਰ ਕਿੱਥੇ ਜਾਣਾ?
ਸੇ ਵਿਛੜ ਕਤਹਿ ਨ ਜਾਏ।
ਬਾਹਰ ਟੋਲੇ ਤੇ ਭਰਮ ਭੁਲਾਈ ਹੈ, ਸਭ ਕੁਝ ਘਰ ਮੇ ਬਾਹਰ ਨਹੀਂ, ਬਾਹਰ ਟੋਲੇ ਪਰੰਪਰਾ। ਜਿਹਨੂੰ ਮਿਲਿਆ ਅੰਦਰੋਂ ਮਿਲਿਆ, ਬਾਹਰੋਂ ਕੁਝ ਨਹੀਂ ਮਿਲਿਆ।
ਸੇ ਵਿਛੜ
ਫਿਰ ਬਾਹਰ ਦਾ ਪ੍ਰਚਾਰ ਕਰੀ ਜਾਂਦੇ ਨੇ, ਗੁਰੂ ਨਾਨਕ ਦੇ ਦਰਸ਼ਨ ਹੋਏ, ਇਹ ਹੋਇਆ, ਉਹ ਹੋਇਆ। ਝੂਠ ਨਹੀਂ ਹਟਦੇ ਬੋਲਣ ਤੇ,
ਸੇ ਵਿਛੜ ਕਤਹਿ ਨ ਜਾਏ।
ਉਹ ਵਿਛੜ ਕੇ ਕਿਤੇ ਜਾਂਦੇ ਹੀ ਨਹੀਂ। ਔਰ ਗੁਰਮਤਿ ਤਾਂ ਸਾਰੀ ਗੱਲ ਖਿਲਾਫ ਕਹਿੰਦੇ ਨੇ।
ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਨਾਏ।
ਪ੍ਰਭ ਦੇ ਬਿਨਾਂ ਦੂਜਾ ਕੋਈ ਨਹੀਂ ਹੈ ਜਿਹੜਾ ਸ਼ਰਨ ਦੇ ਸਕੇ, ਸ਼ਰਨ ਦੇਣ ਦੇ ਸਮਰੱਥ ਹੋਵੇ।
ਨਾਨਕ ਹਰੀ ਸ਼ਰਨਾਏ।
ਇਸ ਕਰਕੇ ਨਾਨਕ ਕਹਿੰਦਾ ਮੈਂ ਉਸ ਹਰ ਦੀ ਸ਼ਰਨ ਚਲਾ ਗਿਆ। ਹਰ ਹੀ ਹੈ, ਉਹ ਸ਼ਰਨ ਦੇ ਕੇ ਹੀ ਤੁਹਾਨੂੰ ਬਚਾ ਸਕਦਾ, ਉੱਥੇ ਹੀ ਸੁੱਖ ਹੈ।
assu ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਏ।
assu ਦਾ ਮਹੀਨੇ ਦੇ ਵਿੱਚ ਉਹਨਾਂ ਨੂੰ ਸੁੱਖ ਰਹਿੰਦਾ ਜਿਹਦੇ ਤੇ ਹਰ ਰਾਏ ਦੀ ਕਿਰਪਾ ਹੋ ਜਾਂਦੀ ਹੈ। ਮਾਇਆ ਹਰ ਰਾਏ।
ਮਾਇਆ ਹਰ ਰਾਏ।